Delhi Ramlila ਮੈਦਾਨ ਤੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਆਮ ਆਦਮੀ ਪਾਰਟੀ ਦਾ ਕਹਿ ਲਓ ਜਾਂ ਫਿਰ ਗਠਬੰਧਨ ਦਾ ਕਹਿ ਲਓ, ਇੰਡੀਆ ਅਲਾਈਅੰਸ ਦਾ ਕਹਿ ਲਓ, ਕਿਉਂਕਿ ਵੱਖੋ ਵੱਖ ਪਾਰਟੀਆਂ ਦਾ ਅੱਜ ਸਾਂਝਾ ਜਿਹੜਾ ਗਠਬੰਧਨ ਦਾ, ਗੱਠਜੋੜ ਦਾ ਇਕੱਠ ਆ ਜਿਹੜਾ ਉਹ ਅੱਜ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਵੇਖਣ ਨੂੰ ਮਿਲਿਆ। ਇੱਕ ਵੱਡਾ ਇਕੱਠ ਵੇਖਣ ਨੂੰ ਮਿਲਿਆ, ਜਿੱਥੇ ਕਿਹਾ ਜਾ ਰਿਹਾ ਕਿ ਦੇਸ਼ ਭਰ ਦੇ ਕਈ ਹਿੱਸਿਆਂ ਦੇ ਵਿੱਚੋਂ ਆਪ ਦੇ ਜਿਹੜੇ ਵਰਕਰ ਪਹੁੰਚਣਗੇ। ਪਰ ਆਪ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਗੱਠਜੋੜ ਦੀ, ਤਾਂ ਅਖਿਲੇਸ਼ ਯਾਦਵ ਦੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਮਮਤਾ ਬੈਨਰਜੀ ਦੀ ਗੱਲ ਕਰੀਏ ਤੇ ਕਾਂਗਰਸ ਦੇ ਦਿੱਗਜ ਜਿਹੜੇ ਆਗੂਆਂ ਦੀ ਗੱਲ ਕਰੀਏ, ਤਾਂ ਅੱਜ ਇੱਕ ਗਠਬੰਧਨ ਦਾ ਜਿਹੜਾ ਹੈਗਾ ਵੱਡਾ ਇਕੱਠ ਆ। ਤੇ ਤਸਵੀਰ ਇੱਧਰਲੀ ਵੀ ਦੇਖ ਸਕਦੇ ਹੋ ਬਾਹਰਲੀ ਕਿ ਕਿਸ ਤਰ੍ਹਾਂ ਵੱਖੋ ਵੱਖ ਰਾਜਾਂ ਤੋਂ, ਵੱਖੋ ਵੱਖ ਸੂਬਿਆਂ ਤੋਂ ਜਿਹੜੇ ਲੋਕ ਨੇ ਉਹ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚਣ ਲੱਗੇ ਨੇ। ਹਾਲਾਂਕਿ ਸਮਾਂ ਦਸ ਤੋਂ ਗਿਆਰਾਂ ਵਜੇ ਦਾ ਜਿਹੜਾ ਰੱਖਿਆ ਗਿਆ ਇਸ ਇਕੱਠ ਦਾ, ਤੇ ਲੋਕ ਜਿਹੜੇ ਲਗਾਤਾਰ ਵੱਖੋ ਵੱਖ ਸੂਬਿਆਂ ਤੋਂ ਜਿਹੜਾ ਹੈ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਆ ਰਹੇ ਨੇ। ਤੇ ਅੰਦਰਲਾ ਪੰਡਾਲ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਆਖਿਰਕਾਰ ਕਿਸ ਤਰ੍ਹਾਂ ਦਾ ਜਿਹੜੇ ਪ੍ਰਬੰਧ ਕੀਤੇ ਗਏ ਨੇ ਰਾਮਲੀਲਾ ਮੈਦਾਨ ਦੇ ਵਿੱਚ। ਤੇ ਸਵੇਰ ਤੜਕਸਾਰ ਤੋਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਕਿ ਤੜਕਸਾਰ ਤੋਂ ਹੀ ਜਿਹੜਾ ਲੋਕਾਂ ਦਾ ਉਹ ਆਣਾ ਜਾਰੀ ਸੀ। ਹਾਲਾਂਕਿ ਇੱਕ ਵੱਡਾ ਪੰਡਾਲ ਜਿਹੜਾ ਹੈਗਾ ਉਹ ਲਗਾਇਆ ਗਿਆ। ਇੰਡੀਆ ਅਲਾਈਅੰਸ ਦਾ ਇੱਕ ਵੱਡਾ ਗੱਠਜੋੜ, ਗਠਬੰਧਨ ਦਾ ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਦੇਖਿਆ ਜਾ ਸਕਦਾ ਅੱਜ ਦੇ ਦਿਨ ਦੇਖਣਾ ਹੋਵੇਗਾ। ਪਰ ਜੇਕਰ ਦਿੱਲੀ ਦੇ ਚੁਰਾਹਿਆਂ ਦੀ, ਚੌਂਕਾਂ ਦੀ, ਸੜਕਾਂ ਦੀ ਗੱਲ ਕਰੀਏ ਤਾਂ ਉੱਥੇ ਬਹੁਤ ਵੱਡੇ ਵੱਡੇ ਹੋਰਡਿੰਗ ਜਿਹੜੇ ਨੇ ਇੰਡੀਆ ਗਠਬੰਧਨ ਦੇ, ਮਤਲਬ ਕਹਿ ਸਕਦੇ ਹਾਂ ਕਿ ਜਿਹੜਾ ਸਮਝੌਤਾ ਅਲੱਗ-ਅਲੱਗ ਪਾਰਟੀਆਂ ਵੱਲੋਂ ਕੀਤਾ ਗਿਆ ਸੀ ਉਹਨਾਂ ਦਾ ਦੇਖਣ ਨੂੰ ਮਿਲਿਆ। ਸਰ, ਕਿਵੇਂ ਦੇਖਦੇ ਹੋ ਅੱਜ ਦੇ ਇਸ ਗਠਬੰਧਨ ਨੂੰ ਲੈ ਕੇ ਜਿਹੜਾ ਇਕੱਠ ਕਹਿ ਸਕਦੇ ਹੋ ਵੱਖੋ-ਵੱਖ ਜਥੇਬੰਦੀਆਂ ਜਾਂ ਅਲਾਈਅੰਸ ਇੰਡੀਆ ਦਾ ਕਹਿ ਸਕਦੇ ਹਾਂ?
ਦੇਖੋ ਜੀ, ਅੱਜ ਇਕੱਠ ਜਿਹੜਾ ਹੈਗਾ ਇਤਿਹਾਸਿਕ ਇਕੱਠ ਹੋਊਗਾ, ਕਿਉਂਕਿ ਬਿਨਾਂ ਕਿਸੇ ਦੋਸ਼ ਲੱਗਿਓ ਸਾਡੇ ਅਰਵਿੰਦ ਕੇਜਰੀਵਾਲ ਜੀ ਤੱਕ ਅੱਜ ਉਸ ਦੇ ਰੋਸ ਦੇ ਵਿੱਚ ਵੱਡੀ ਮਹਾਰੈਲੀ ਹੋਣ ਜਾ ਰਹੀ ਹੈ, ਜੋ ਕਿ ਇਤਿਹਾਸ ਬਦਲ ਕੇ ਅੱਜ ਨਵੀਂ ਰੈਲੀ।
ਕੀ ਲੱਗਦਾ ਦਿੱਲੀ ਦੇ ਵਿੱਚ ਤਾਂ ਕਾਂਗਰਸ, ਆਪ ਤੇ ਵੱਖੋ-ਵੱਖ ਜਿਹੜੀਆਂ ਪਾਰਟੀਆਂ ਇੱਕ ਬੈਨਰਾਂ ਦੇ ਵਿੱਚ ਨਜ਼ਰ ਆ ਰਹੀਆਂ ਅੱਜ ਤੇ ਵੀ ਨਜ਼ਰ ਆਣਗੇ, ਪਰ ਪੰਜਾਬ ਦੀ ਗੱਲ ਕਰੀਏ ਤਾਂ ਦਿੱਗਜ ਕਾਂਗਰਸੀ ਬੀਜੇਪੀ 'ਚ ਜਾ ਰਹੇ ਨੇ, ਪੱਲਾ ਫੜ ਰਹੇ ਨੇ, ਕੀ ਕਹੋਗੇ? ਚਾਹੇ ਉਹ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਟਿਕਟ ਵੀ ਮਿਲ ਗਈ ਉਹਨਾਂ ਨੂੰ।
ਸਰ ਜੀ, ਇਹ ਜਿਹੜੇ ਇਸ ਤਰ੍ਹਾਂ ਲੋਕ ਹੁੰਦੇ ਨੇ, ਅੱਜ ਕਿਤੇ ਕੱਲ ਕਿਤੇ, ਇਹਨਾਂ ਨੂੰ ਲੋਕ ਮੂੰਹ ਨਹੀਂ ਲਾਣਗੇ, ਕਿਉਂਕਿ ਜਿਹੜੀ ਲੋਕਾਂ ਦੀਆਂ ਇੱਛਾਵਾਂ ਹੁੰਦੀਆਂ ਨੇ, ਲੋਕਾਂ ਨੇ ਇੱਛਾਵਾਂ ਰੱਖ ਕੇ ਵੋਟਾਂ ਪਾਈਆਂ ਹੁੰਦੀਆਂ ਨੇ, ਜਦੋਂ ਉਹਨਾਂ ਦਾ ਮਨ ਤੋੜ ਕੇ ਜਾਂਦੇ ਆ, ਉਹਨਾਂ ਨੂੰ ਲੋਕ ਅਗਲੀ ਚੋਣ ਦੇ ਵਿੱਚ ਕੋਈ ਮੂੰਹ ਨਹੀਂ ਲਾਊਗਾ।
ਹੂੰ ਉਹਦਾ ਕਹਿੰਦੇ ਵੀ ਅਸੀਂ ਵੱਡਾ ਵਿਜ਼ਨ ਦੇਖ ਕੇ, ਵੱਡੀ ਦੇਖ ਕੇ ਕਿ ਵੱਡਾ ਵਿਕਾਸ ਕਰਨਾ ਇਲਾਕੇ ਦਾ, ਤਾਂ ਗਏ ਆ ਜੀ।
ਸਰ ਜੀ, ਉਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂਗਾ ਉਹਨਾਂ ਨੂੰ। ਅੱਜ ਝੂਠ ਬੋਲ ਕੇ ਆਪਾਂ ਕਿਸੇ ਤੋਂ ਵੋਟਾਂ ਲੈ ਲਈਏ, ਜੇ ਕੰਮ ਨਹੀਂ ਕਰਾਂਗੇ ਤਾਂ ਲੋਕ ਅੱਗੇ ਦੱਸਣਗੇ ਵੀ ਕੀ ਕਰਨਾ।
ਬਿਲਕੁਲ, ਤਸਵੀਰਾਂ ਜ਼ਰੂਰ ਅੱਗੇ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇੱਕ ਵੱਡਾ ਇਕੱਠ ਆ। ਸੁਖਵਿੰਦਰ ਨੂੰ ਕਹੂੰਗਾ ਸਟੇਜ ਵੱਲ ਦੀਆਂ ਤਸਵੀਰਾਂ ਵੀ ਦਿਖਾਈਆਂ ਜਾਣ ਕਿ ਜਿਹੜਾ ਇਕੱਠ ਦੱਸ ਦਈਏ ਵੱਖੋ ਵੱਖ ਸੂਬਿਆਂ ਤੋਂ ਜੀ। ਬਿਲਕੁਲ, ਹਾਲਾਂਕਿ ਸਵੇਰ ਦੀਆਂ ਤਸਵੀਰਾਂ ਨੇ ਤੇ ਇੱਕ ਆਹ ਤਸਵੀਰ ਜ਼ਰੂਰ ਮੈਂ ਸੁਖਵਿੰਦਰ ਨੂੰ ਕਹੂੰਗਾ ਦਿਖਾਈ ਜਾਵੇ, ਜਿਵੇਂ ਮੈਂ ਸਵੇਰ ਤੋਂ ਹੀ ਕਹਿ ਰਿਹਾ ਗਠਬੰਧਨ ਦੀ ਤਸਵੀਰ ਆ ਤੇ ਅਲਾਈਅੰਸ ਦੀ, ਇੰਡੀਆ ਅਲਾਈਅੰਸ ਦੀ ਜਿਹੜੀ ਤਸਵੀਰ ਆ, ਵੱਡੇ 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 ਜਿਹੜੇ ਹੋਰਡਿੰਗ ਨੇ ਉਹ ਦੇਖ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਦੇ ਦਿੱਗਜ ਜਿਹੜੇ ਨੇਤਾ ਨੇ, ਉਹ ਭਾਵੇਂ ਰਾਹੁਲ ਗਾਂਧੀ ਹੋਣ, ਸੋਨੀਆ ਗਾਂਧੀ ਹੋਣ, ਮੇਨਕਾ, ਕੋਈ ਵੀ ਜਿਹੜਾ ਵੱਡਾ ਦਿੱਗਜ ਆ ਜਾਂ ਫਿਰ ਇਹਨਾਂ ਦੇ ਵੱਡੇ ਚਿਹਰਿਆਂ ਦੀ ਗੱਲ ਕਰ ਲਈਏ ਤਾਂ ਅੱਜ ਵੱਡਾ ਜਿਹੜਾ ਇਕੱਠ ਵੇਖਣ ਨੂੰ ਮਿਲਿਆ ਤੇ ਲੋਕ ਜਿਹੜੇ ਨੇ ਪੰਜਾਬ ਤੋਂ ਹੀ ਨਹੀਂ, ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਵੀ ਜਿਹੜੇ ਲੋਕ ਇਸ ਗਠਬੰਧਨ ਦੇ ਕੀਤੇ ਗਏ ਇਕੱਠ ਵਿੱਚ ਜਿਹੜਾ ਹੈਗਾ ਉਹ ਸ਼ਾਮਲ ਹੋਣ ਲਈ ਆ ਆ ਰਹੇ ਨੇ। ਤੇ ਇੱਕ ਵੱਡਾ ਇਕੱਠ ਗਠਬੰਧਨ ਦਾ ਤੇ ਸਟੇਜ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਲਗਾਈ ਹੈ ਤੇ ਪੰਡਾਲ ਵੀ ਇੱਕ ਵੱਡਾ ਜਿਹੜਾ ਸਜਾਇਆ ਗਿਆ, ਉਹਦੀ ਤਸਵੀਰ ਵੀ ਤੁਹਾਨੂੰ ਨੇੜੇ ਜਾ ਕੇ ਜ਼ਰੂਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਪ੍ਰਬੰਧ ਜਿਹੜਾ ਹੈਗਾ ਉਹ ਕੀਤਾ ਗਿਆ ਆ। ਤੇ ਇੱਥੋਂ ਸੁਖਵਿੰਦਰ ਜ਼ੂਮ ਕਰਕੇ ਜ਼ਰੂਰ ਦਿਖਾ ਦੇ ਕਿ ਟੈਂਟ ਲਗਾ ਕੇ ਇੱਕ ਵੱਡਾ ਜਿਹੜਾ ਪੰਡਾਲ ਆ, ਕਿਉਂਕਿ ਗਰਮੀ ਦੇ ਦਿਨ ਨੇ, ਦਿੱਲੀ ਦੇ ਵਿੱਚ ਗਰਮੀ ਦੌਰਾਨ ਇੱਥੇ ਆਏ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਪੰਡਾਲ ਜ਼ਰੂਰ ਸਜਾਇਆ ਗਿਆ। ਟੈਂਟ ਲਗਾ ਕੇ ਲੋਕਾਂ ਨੂੰ ਬੈਠਣ ਦੇ ਲਈ ਕੁਰਸੀਆਂ, ਚੇਅਰ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ ਤੇ ਇੱਕ ਵੱਡਾ ਇਕੱਠ ਕਿਹਾ ਜਾ ਰਿਹਾ ਕਿ ਅੱਜ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਦੇਖਣ ਨੂੰ ਮਿਲੇਗਾ। ਹੁਣ ਵੇਖਣਾ ਹੋਵੇਗਾ ਕਿਹੜੇ ਕਿਹੜੇ ਸੂਬਿਆਂ ਤੋਂ ਜਿਹੜੇ ਲੋਕ ਨੇ ਉਹ ਕਿੱਡੀ ਕਿੱਡੀ ਦੂਰੋਂ ਆ ਰਹੇ ਨੇ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਇਹ ਇਕੱਠ ਇੰਡੀਆ ਅਲਾਈਅੰਸ ਦਾ ਕਿੱਡਾ ਕੁ ਵੱਡਾ ਸਾਬਿਤ ਹੋਏਗਾ ਅੱਜ ਇਸ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ, ਇਹ ਵੇਖਣ ਵਾਲੀ ਜ਼ਰੂਰ ਗੱਲ ਹੋਏਗੀ। ਦਿੱਲੀ ਰਾਮਲੀਲਾ ਮੈਦਾਨ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।